ਤੇ ਅੱਜ ਦੀ ਵਿਚਾਰ ਦੇ ਅਨੁਸਾਰ ਬਾਬਾ ਕਬੀਰ ਜੀ ਬਖਸ਼ਿਸ਼ ਕਰਦੇ ਨੇ ਕਿ ਕਬੀਰ ਹਜ ਕਾਬੇ ਹਉ ਜਾਏ ਥਾ। ਕਿ ਬਾਬਾ ਜੀ ਕਹਿੰਦੇ ਮੈਂ ਹਜ ਕਰਨ ਦੇ ਲਈ ਕਾਬੇ ਅੰਦਰ ਗਿਆ ਤਾਂ ਅੱਗਿਓਂ ਸੰਜੋਗ ਬਣਦਾ ਹੈ, ਕਹਿੰਦੇ ਵਾਰਤਾਲਾਪ ਦੇ ਰੂਪ ਦੇ ਵਿੱਚ ਗੱਲ ਕਰਦੇ ਨੇ। ਆਗੇ ਮਿਲਿਆ ਖੁਦਾਏ, ਕਹਿੰਦੇ ਅੱਗਿਓਂ ਮੈਨੂੰ ਖੁਦਾ ਮਿਲਿਆ, ਉਹ ਵਾਹਿਗੁਰੂ ਪਰਮਾਤਮਾ ਰੱਬ ਅੱਲਾ ਉਹ ਮਿਲਿਆ ਮੈਨੂੰ ਤੇ ਮੈਨੂੰ ਕਹਿੰਦਾ ਸਾਈਂ ਮੁਝ ਸਿਉ ਲੜ ਪਰਿਆ ਤੁਝੇ ਕਿਨ ਫਰਮਾਈ ਗਾਏ। ਕਿ ਸਾਈਂ ਨੇ ਮੇਰੇ ਨਾਲ ਝਗੜਾ ਕੀਤਾ ਉਸ ਖੁਦਾ ਨੇ ਕਿ ਮੈਂ ਤੇ ਇਦਾਂ ਦੀ ਕੋਈ ਗੱਲ ਕਹੀ ਹੀ ਨਹੀਂ ਕਿ ਕੁਰਬਾਨੀ ਦੇ ਨਾਲ ਜਾਂ ਬਲੀਦਾਨ ਦੇਣ ਦੇ ਨਾਲ, ਕਿਸੇ ਵੀ ਜੀਵ ਨੂੰ ਮਾਰਨ ਦੇ ਨਾਲ ਪਾਪ ਕੱਟੇ ਜਾ ਸਕਦੇ ਨੇ। ਕਹਿੰਦੇ ਖੁਸ਼ ਹੋਣ ਦੀ ਬਜਾਏ ਹੋਣਾ ਤੇ ਉਸ ਅੱਲਾ ਖੁਦਾ ਨੂੰ ਮੇਰੇ ਤੇ ਖੁਸ਼ ਹੋਣਾ ਚਾਹੀਦਾ ਸੀ, ਕਿਉਂਕਿ ਮੈਂ ਚੱਲ ਕੇ ਗਿਆ ਹਾਂ ਕੋਈ ਧਰਮ ਦਾ ਕਰਮ ਨਿਭਾਉਣ ਦੇ ਲਈ, ਪਰ ਹੋ ਉਲਟ ਗਿਆ। ਉਹ ਖੁਦਾ, ਉਹ ਅੱਲਾ ਮੇਰੇ ਤੇ ਨਿਰਾਸ਼ ਹੋ ਗਿਆ ਕਿ ਕਬੀਰ ਇਹ ਕੀ ਚੱਲ ਰਿਹਾ ਹੈ, ਇਹ ਸੰਸਾਰ ਦੇ ਅੰਦਰ ਕੀ ਭਾਣਾ ਵਾਪਰ ਰਿਹਾ ਹੈ, ਸੰਸਾਰ ਦੇ ਅੰਦਰ ਕੀ ਚੱਲ ਰਿਹਾ ਹੈ ਕਿ ਮਨੁੱਖ ਆਪਣੇ ਕੁਕਰਮਾਂ ਨੂੰ ਛੁਪਾਉਣ ਦੇ ਲਈ, ਆਪਣੇ ਪਾਪਾਂ ਨੂੰ ਮਿਟਾਉਣ ਦੇ ਲਈ ਸੌਖਾ ਜਿਹਾ ਰਸਤਾ ਲੱਭ ਰਿਹਾ ਹੈ ਕਿ ਕਿਸੇ ਜਾਨਵਰ, ਕਿਸੇ ਪਸ਼ੂ ਪੰਛੀ ਨੂੰ ਮਾਰ ਕਰਕੇ, ਬਲੀ ਦੇ ਕਰਕੇ, ਕੁਰਬਾਨੀ ਦੇ ਕਰਕੇ, ਧਰਮ ਦਾ ਪਹਿਰਾਵਾ ਪਹਿਨਾ ਕਰਕੇ ਸੌਖੇ ਜਿਹੇ ਢੰਗ ਦੇ ਨਾਲ ਮੈਂ ਉਸ ਰੱਬ ਦੇ ਨਾਲ ਮਿਲਾਪ ਕਾਇਮ ਕਰ ਲਵਾਂ, ਸੌਖੇ ਜਿਹੇ ਤਰੀਕੇ ਦੇ ਨਾਲ ਮੈਂ ਚੰਗਾ ਇਨਸਾਨ ਬਣ ਕੇ ਵਿਖਾ ਦੇਵਾਂ, ਮੈਨੂੰ ਉਸ ਪਰਮ ਪਰਮਾਤਮਾ ਦੇ ਨਾਲ ਜੁੜਨ ਦੀ ਜੋ ਮਿਹਨਤ ਹੈ, ਜੋ ਅੰਦਰ ਦਾ ਉੱਦਮ ਹੈ, ਉਹ ਕਰਨਾ ਨਾ ਪਵੇ। ਆਪ ਥੋੜਾ ਗਹਿਰਾਈ ਦੇ ਨਾਲ ਜੇ ਇਹਨਾਂ ਪੰਕਤੀਆਂ ਨੂੰ ਸਮਝਣ ਦੀ ਕੋਸ਼ਿਸ਼ ਕਰੋ ਤਾਂ ਬਾਬਾ ਕਬੀਰ ਜੀ ਜਾ ਰਹੇ ਨੇ ਧਾਰਮਿਕ ਅਸਥਾਨ ਤੇ, ਜਿਨ੍ਹਾਂ ਨੂੰ ਅਸੀਂ ਸਾਰੇ ਧਰਮ ਦੇ ਸਥਾਨ ਕਹਿੰਦੇ ਹਾਂ ਨਾ ਜੀ, ਮੰਦਰ, ਮਸਜਿਦ, ਗੁਰਦੁਆਰਾ, ਚਰਚ, ਇਹ ਧਾਰਮਿਕ ਅਸਥਾਨ ਮੰਨੇ ਜਾਂਦੇ ਨੇ, ਧਰਮ ਦੇ ਕਰਮ ਨਿਭਾਉਣ ਦੇ ਲਈ ਮੰਨੇ ਜਾਂਦੇ ਨੇ। ਪਰ ਇਹ ਕਿਸੇ ਵੀ ਥਾਂ ਤੇ, ਕਿਸੇ ਵੀ ਪਲੇਸ ਤੇ, ਕਿਸੇ ਵੀ ਬਣਾਈ ਹੋਈ ਜਗ੍ਹਾ ਤੇ ਉਹ ਰੱਬ ਨਹੀਂ ਵਸਦਾ, ਉਹ ਪਰਮਾਤਮਾ ਨਹੀਂ ਵਸਦਾ।
ਹਾਂ, ਗੁਰਬਾਣੀ ਦੇ ਸਿਧਾਂਤ ਦੇ ਅਨੁਸਾਰ ਇਹ ਗੱਲ ਵੀ ਇੱਥੇ ਯਾਦ ਰੱਖਣੀ ਜ਼ਰੂਰੀ ਹੈ, ਜਿੱਥੇ ਜਾਏ ਹੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਅਸੀਂ ਕਿਉਂਕਿ ਸ਼ਬਦ ਸਾਡਾ ਗੁਰੂ ਹੈ, ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ, ਤਾਂ ਅਸੀਂ ਇਸ ਰੂਪ ਦੇ ਵਿੱਚ ਮੰਨਦੇ ਹਾਂ ਸਾਡਾ ਗੁਰੂ ਹੈ, ਹਾਜ਼ਰ ਨਾਜ਼ਰ ਹੈ। ਉਹ ਭਾਵੇਂ ਗੁਰਦੁਆਰੇ ਦੇ ਰੂਪ ਦੇ ਵਿੱਚ ਹੈ, ਉਸ ਢੰਗ ਦੇ ਨਾਲ ਮੰਨਿਆ ਜਾ ਸਕਦਾ ਹੈ। ਪਰ ਉਹ ਪਰਮ ਪਰਮਾਤਮਾ ਕਿਸੇ ਖਾਸ ਜਗ੍ਹਾ ਤੇ ਨਹੀਂ ਵਸਦਾ, ਉਹ ਗੁਰਦੁਆਰੇ ਵਿੱਚ ਵੀ ਨਹੀਂ ਵਸਦਾ। ਫਿਰ ਉਸ ਹਿਸਾਬ ਦੇ ਨਾਲ ਉਹਦੀ ਕੋਈ ਖਾਸ ਜਗ੍ਹਾ ਨਹੀਂ ਹੈ, ਖਾਸ ਕੋਈ ਥਾਂ ਨਹੀਂ ਹੈ, ਖਾਸ ਕਿਤੇ ਟਿਕਾਣਾ ਨਹੀਂ ਕੀਤਾ ਉਸ ਰੱਬ ਨੇ, ਕਿਤੇ ਬੈਠਾ ਨਹੀਂ ਹੈ। ਪਰ ਜਿੰਨੇ ਧਾਰਮਿਕ ਸਥਾਨ ਵੀ ਬਣ ਜਾਂਦੇ ਨੇ, ਧਰਮ ਦੀ ਜਗ੍ਹਾ ਬਣ ਜਾਂਦੇ ਨੇ, ਉਹਨਾਂ ਦਾ ਜਿਹੜਾ ਅਸਲ ਨਿਸ਼ਾਨਾ ਹੈ, ਅਸਲ ਜਿਹੜਾ ਉਹਨਾਂ ਦਾ ਮਕਸਦ ਹੈ, ਉਹਨਾਂ ਦੇ ਕਰਮ ਜੋ ਨਿਭਾਉਣੇ ਨੇ, ਉਹ ਵੀ ਕਿਤੇ ਗਾਇਬ ਹੋ ਜਾਂਦੇ ਨੇ। ਜ਼ਿਆਦਾਤਰ ਆਪ ਵੇਖੋਗੇ ਕਿ ਮੈਂ ਸਭ ਤੋਂ ਪਹਿਲਾਂ ਆਪਣੀ ਗੱਲ ਕਰਾਂ, ਗੁਰਦੁਆਰੇ ਬਹੁਤ ਨੇ ਪੂਰੇ ਹੀ ਵਰਲਡ ਦੇ ਵਿੱਚ, ਕਿਸੇ ਇੱਕ ਸ਼ਹਿਰ ਦੀ ਜਾਂ ਸਿਟੀ ਦੀ ਗੱਲ ਨਹੀਂ ਹੈ। ਕਿੰਨੇ ਗੁਰਦੁਆਰੇ ਨੇ, ਅਨੇਕਾਂ ਗੁਰਦੁਆਰੇ ਨੇ, ਤੇ ਗੁਰਦੁਆਰਿਆਂ ਦਾ ਕਰਮ ਸਿਰਫ ਇਤਨਾ ਹੋ ਗਿਆ ਪ੍ਰਬੰਧਕਾਂ ਦਾ, ਕਮੇਟੀਆਂ ਦਾ, ਕਿ ਜੋ ਮਾਇਆ ਇਕੱਤਰ ਹੋ ਰਹੀ ਹੈ, ਜੋ ਗੋਲਕ ਇਕੱਠੀ ਹੋ ਰਹੀ ਹੈ, ਜੋ ਕਰਮ ਧਰਮ ਨੇ, ਜੋ ਖਰਚੇ ਨੇ, ਉਹ ਜਾਇਜ਼ ਨੇ, ਚੰਗੀ ਗੱਲ ਹੈ, ਹੋਣੇ ਨੇ। ਪਰ ਜਿਹੜਾ ਗੁਰੂ ਨਾਨਕ ਦਾ ਨਿਸ਼ਾਨਾ ਹੈ, ਜਿਸ ਦੇ ਨਾਮ ਤੇ ਇਹ ਮਾਇਆ ਇਕੱਠੀ ਹੋ ਰਹੀ ਹੈ, ਜਿਸ ਦੇ ਅੱਗੇ ਲੋਕ ਆਪਣੇ ਆ ਕੇ ਕਿਰਤ ਕਮਾਈ ਦੇ ਦਸਾਂ ਨੌਹਾਂ ਦੀ ਕਮਾਈ ਦਾ ਦਸਵੰਧ ਕੱਢਦੇ ਨੇ, ਉਹ ਮਾਇਆ ਜੇ ਗੁਰੂ ਨਾਨਕ ਦੇ ਅਨੁਸਾਰ ਵਰਤੀਏ, ਜੇ ਗੁਰੂ ਨਾਨਕ ਦੀ ਬਿਰਤੀ ਦੇ ਅਨੁਸਾਰ ਵਰਤੀ ਜਾਏ, ਤਾਂ ਉਹ ਸਿਰਫ ਪ੍ਰੋਗਰਾਮ ਕਰਵਾਉਣ ਤੱਕ ਸੀਮਿਤ ਨਹੀਂ ਹਨ ਗੁਰੂ ਨਾਨਕ। ਆਪ ਵੇਖੋ ਕਿਤਨੇ ਸਮਾਗਮ ਹੁੰਦੇ ਨੇ ਗੁਰਦੁਆਰਿਆਂ ਦੇ ਵਿੱਚ। ਸਮਾਗਮ ਵੀ ਪ੍ਰਚਾਰ ਦਾ ਹਿੱਸਾ ਹੈ। ਨਾਲ ਦੂਸਰਾ ਪੱਖ ਰੱਖਿਓ ਜੀ, ਤਾਂ ਕਿ ਮੇਰੀ ਕੋਈ ਗੱਲ ਇੱਕ ਪੱਖ ਤੋਂ ਨੈਗੇਟਿਵ ਵੇ ਦੇ ਵਿੱਚ ਨਾ ਚਲੀ ਜਾਏ, ਕਹਿਣ ਦਾ ਪੱਖ ਪੋਜ਼ਿਟਿਵ ਰੱਖਿਓ। ਤਾਂ ਉਹ ਇਤਨੀ ਜਿਹੜੀ ਮਾਇਆ ਹੈ, ਇਤਨਾ ਜੋ ਧਨ ਹੈ, ਲੱਖਾਂ ਰੁਪਏ ਲੱਗਦੇ ਨੇ। ਕੋਈ ਸਮਾਗਮ ਜਦੋਂ ਅਸੀਂ ਕਰਵਾਉਂਦੇ ਹਾਂ, ਕਿਸੇ ਰਾਗੀ, ਕੋਈ ਪ੍ਰਚਾਰਕ ਕਥਾਵਾਚਕ ਆਉਂਦਾ ਹੈ, ਉਹ ਠੀਕ ਹੈ, ਉਹ ਕਿਰਤ ਦਾ ਹਿੱਸਾ ਹੈ ਉਹਨਾਂ ਦਾ, ਕਿਉਂਕਿ ਗੁਰੂ ਨਾਨਕ ਨੇ, ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਨੇ ਪ੍ਰਚਾਰਕ ਥਾਪੇ ਸੀ, ਜੇ ਮੰਜੀਆਂ ਥਾਪੀਆਂ ਸੀ ਤਾਂ ਇਸ ਦਾ ਅਰਥ ਹੈ ਉਹਨਾਂ ਦਾ ਰੋਟੀ ਪਾਣੀ ਵੀ ਉੱਥੋਂ ਹੀ ਚੱਲਦਾ ਹੋਵੇਗਾ, ਇਹ 'ਚ ਕੋਈ ਸ਼ੱਕ ਨਹੀਂ। ਪਰ ਜ਼ਿਆਦਾਤਰ ਜਿਹੜੇ ਗੁਰਦੁਆਰੇ ਨੇ ਜਾਂ ਜਿਨ੍ਹਾਂ ਜਿਹੜੇ ਪ੍ਰਬੰਧਕ ਨੇ, ਉਹਨਾਂ ਦਾ ਮਕਸਦ ਸਿਰਫ ਇਤਨਾ ਰਹਿ ਗਿਆ, ਕਈ ਥਾਵਾਂ ਤੇ ਮੈਂ ਅੱਖੀਂ ਵੇਖਿਆ ਹੈ ਕਿ ਕੋਈ ਵੀ ਸਮਾਗਮ ਖਾਲੀ ਨਹੀਂ ਜਾਣ ਦਿੰਦੇ। ਉਹ ਕੋਈ ਸਮਾਗਮ ਬਿਨਾਂ ਕਰਵਾਉਣ ਤੋਂ ਨਹੀਂ ਜਾਣ ਦਿੰਦੇ। ਬੜੇ ਪੈਸੇ ਖਰਚਦੇ ਨੇ, ਬੜਾ ਉਹ ਧਨ ਇੱਦਾਂ ਖਰਚਦੇ ਨੇ ਪੰਡਾਲਾਂ ਤੇ, ਲੰਗਰਾਂ ਤੇ ਬਹੁਤ ਧਨ ਲੱਗਦਾ ਹੈ ਜੀ। ਆਪਾਂ ਘਰ ਦੇ ਵਿੱਚ ਵੀ ਇੱਕ ਪ੍ਰੋਗਰਾਮ ਕਰਵਾਉਂਦੇ ਹਾਂ, ਬੜਾ ਖਰਚਾ ਹੋ ਜਾਂਦਾ ਹੈ। ਪਰ ਉਹਨਾਂ ਦੇ ਪਿੱਛੇ ਜਦੋਂ ਵੇਖਿਆ ਮਕਸਦ ਕੋਈ ਵੀ ਨਹੀਂ, ਤੇ ਮੈਨੂੰ ਇੱਕ ਮੈਂ ਉਹਨਾਂ ਦਾ ਬਿਰਤੀ ਦੀ ਗੱਲ ਕਰ ਦੇਵਾਂ ਇੱਥੇ। ਉਹ ਇੱਕ ਹਉਮੈ ਤੇ ਵਡਿਆਈ ਦੀ ਭੁੱਖ ਦੇ ਵਿੱਚ ਮੇਰੇ ਕੋਲ ਆ ਕੇ ਕਹਿੰਦੇ ਨੇ ਜੀ ਆਪਾਂ ਕੋਈ ਸਮਾਗਮ ਖਾਲੀ ਨਹੀਂ ਜਾਣ ਦੇਣਾ, ਆਪਾਂ ਉਹ ਗੁਰਦੁਆਰੇ ਇੰਨੇ ਹੁੰਦੇ ਨੇ, ਆਪਾਂ ਇੰਨੇ ਕਰਵਾਉਣੇ ਨੇ। ਸਿਰਫ ਕਿਸ ਬਿਰਤੀ ਤੋਂ ਬੋਲ ਰਹੇ ਨੇ? ਵਡਿਆਈ ਦੀ ਭੁੱਖ ਤੋਂ, ਕਿ ਆਪਾਂ ਥੋੜ੍ਹਾ ਜਿਹਾ ਕੰਮ ਅੱਗੇ ਰੱਖਣਾ ਹੈ, ਵਧਾ ਕੇ ਰੱਖਣਾ ਹੈ। ਹੁਣ ਅਸੀਂ ਪ੍ਰਚਾਰਕ ਹਾਂ, ਅਸੀਂ ਗੁਰਬਾਣੀ ਦੀ ਗੱਲ ਕਰਨੀ ਹੈ, ਤਾਂ ਉਸ ਰੂਪ ਦੇ ਵਿੱਚ ਵਿਚਰ ਰਹੇ ਹਾਂ। ਉਸ ਬਿਰਤੀ ਤੇ ਮੈਨੂੰ ਬੜਾ ਥੋੜ੍ਹਾ ਜਿਹਾ ਬੁਰਾ ਲੱਗਦਾ ਹੈ, ਨਿਰਾਸ਼ਤਾ ਵੀ ਆਉਂਦੀ ਹੈ ਕਿ ਜਿਹੜੀ ਮਾਇਆ, ਜਿਹੜਾ ਗੁਰੂ ਨਾਨਕ ਨੇ ਸਿਧਾਂਤ ਚਲਾਇਆ ਸੀ, ਉਹ ਕਿਤੇ ਨਾ ਕਿਤੇ ਉਹ ਖਤਮ ਹੁੰਦਾ ਜਾ ਰਿਹਾ ਹੈ, ਤੇ ਸਿਰਫ ਹਉਮੈ ਵਡਿਆਈ ਦੀ ਭੁੱਖ ਨੂੰ ਲੈ ਕਰਕੇ ਹੀ ਮਨੁੱਖ ਕਈ ਤਰ੍ਹਾਂ ਦੇ ਕਰਮ, ਜੋ ਮੈਂ ਗੱਲ ਸ਼ੁਰੂ ਕੀਤੀ ਸੀ, ਕਬੀਰ ਹਜ ਕਾਬੇ ਹਉ ਜਾਏ ਥਾ, ਮੈਂ ਤੇ ਗਿਆ ਸੀ ਧਾਰਮਿਕ ਸਥਾਨ ਤੇ ਕਰਮ ਨਿਭਾਉਣ ਦੇ ਲਈ ਕਿ ਮੈਂ ਚੱਲ ਜਾਵਾਂ ਤੇ ਸਹੀ, ਵੇਖਾਂ ਤੇ ਸਹੀ ਕਿ ਇਹ ਤੇ ਧਾਰਮਿਕ ਸਥਾਨ ਨੇ, ਇਹ ਤੇ ਮੁੱਢ ਕਹੇ ਜਾਂਦੇ ਨੇ, ਮੁੱਢ ਤੇ ਆ ਕੇ ਵੇਖਾਂ ਵਰਤਦਾ ਕੀ ਹੈ, ਚੱਲਦਾ ਕੀ ਹੈ। ਉਸ ਭਾਵਨਾ ਨੂੰ ਸਮਝਿਓ। ਬਾਬਾ ਕਬੀਰ ਜੀ ਚੱਲ ਕੇ ਆ ਕਿਉਂ ਰਹੇ ਨੇ ਉੱਥੇ? ਉਹ ਸਿਰਫ ਕੁਰਬਾਨੀ ਦੀ ਗੱਲ ਨਹੀਂ ਹੈ ਕਿ ਗਾਂ ਵੱਢੀ ਜਾਂ ਬੱਕਰਾ ਵੱਢਿਆ, ਨਹੀਂ, ਉਹ ਛੱਡ ਦੇਈਏ। ਉਹ ਜਿਸ ਭਾਵਨਾ ਦੀ ਪਕੜ ਤੋਂ ਆ ਰਹੇ ਨੇ, ਉਸ ਭਾਵਨਾ ਨੂੰ ਪਕੜ ਕਰਨਾ ਜ਼ਰੂਰੀ ਹੈ। ਬਲੀ ਦੀ ਗੱਲ ਤੇ ਆਪਾਂ ਨੂੰ ਸਮਝ ਆ ਗਈ ਕਿ ਗਾਂ ਨਹੀਂ ਮਾਰਨੀ, ਬੱਕਰਾ ਨਹੀਂ ਮਾਰਨਾ, ਸੌਖੀ ਗੱਲ ਹੋ ਗਈ। ਅਗਲੀ ਗੱਲ ਜੋ ਬਾਬਾ ਕਬੀਰ ਜੀ ਸਮਝਾਉਣਾ ਚਾਹੁੰਦੇ ਨੇ, ਕਹਿੰਦੇ ਮੈਂ ਜਾ ਕਰਕੇ ਵੇਖਾਂ ਤੇ ਸਹੀ ਇਹਨਾਂ ਧਾਰਮਿਕ ਸਥਾਨਾਂ ਤੇ ਚੱਲ ਕੀ ਰਿਹਾ ਹੈ, ਕੀ ਵਰਤ ਰਿਹਾ ਹੈ, ਕੈਸਾ ਧਾਰਮਿਕ ਕਰਮ ਨਿਭਾਇਆ ਜਾ ਰਿਹਾ ਹੈ। ਜਿਹੜੇ ਧਾਰਮਿਕ ਸਿੱਖਿਆਵਾਂ ਦੇਣ ਵਾਲੇ ਨੇ, ਜਿਹੜੇ ਧਰਮ ਦੇ ਪੈਰੋਕਾਰ ਕਹੇ ਜਾਂਦੇ ਨੇ, ਜਿਹੜੇ ਧਰਮ ਦੀਆਂ ਸਥਾਨਾਂ ਨੂੰ, ਜਗ੍ਹਾ ਨੂੰ ਚਲਾਉਣ ਵਾਲੇ ਨੇ, ਉਹ ਕਿਸ ਰੂਪ ਦੇ ਵਿੱਚ ਉਸ ਨੂੰ ਰਨ ਕਰ ਰਹੇ ਨੇ, ਚਲਾ ਰਹੇ ਨੇ। ਤਾਂ ਉਹ ਚਲਾਉਣ ਵਾਲੇ ਉਹੀ ਸੀ ਨਾ ਜੀ ਜਿਹੜੇ ਉਸ ਸਮੇਂ ਭਾਵੇਂ ਗਾਂ ਮਾਰ ਰਹੇ ਸੀ, ਭਾਵੇਂ ਬੱਕਰਾ ਮਾਰ ਰਹੇ ਸੀ। ਪਹਿਲੀ ਗੱਲ ਤੇ ਸਮਾਜ ਨੂੰ ਬਿਲਕੁਲ ਇੱਕ ਗਲਾ ਗਲਤ ਤਰੀਕੇ ਦੇ ਵਿੱਚ ਲੈ ਕੇ, ਬਾਕੀ ਜਿਹੜੀ ਦੂਜੀ ਗੱਲ ਰਹਿ ਗਈ ਕਿ ਉਹਨਾਂ ਨੇ ਜੋ ਧਰਮ ਦਾ ਅਸਲ ਮਕਸਦ ਹੈ ਉਹ ਤੋਂ ਥਿੜਕ ਗਏ, ਭੁੱਲ ਗਏ। ਤਾਂ ਜੀ ਕਿਤੇ ਨਾ ਕਿਤੇ ਭਾਵਨਾ ਇਹ ਰਹਿ ਜਾਂਦੀ ਹੈ, ਮਾਇਆ ਖਰਚ ਲਈਏ, ਪੈਸਾ ਖਰਚ ਲਈਏ, ਉਹਦੇ ਨਾਲ ਵਾਹ ਵਾਹ ਬਣੀ ਰਹਿੰਦੀ ਹੈ ਸਮਾਜ ਦੇ ਅੰਦਰ, ਥੋੜ੍ਹਾ ਜਿਹਾ ਕੰਨਾਂ ਦਾ ਰਸ ਬਣਿਆ ਰਹਿੰਦਾ ਹੈ, ਨੱਕ ਉੱਚਾ ਰਹਿੰਦਾ ਹੈ, ਹਉਮੈ ਪ੍ਰਫੁੱਲਤ ਰਹਿੰਦੀ ਹੈ, ਹਉਮੈ ਹਉਮੈ ਨੂੰ ਪੱਠੇ ਪੈਂਦੇ ਰਹਿੰਦੇ ਨੇ।
ਪਰ ਕਿਸੇ ਵੀ ਗੁਰਦੁਆਰੇ ਦੇ ਵਿੱਚ ਅੱਜ ਤੱਕ ਮੈਨੂੰ ਨਹੀਂ ਲੱਗਦਾ ਇਹ ਕਿਤੇ ਵੀ ਕੋਈ ਗੱਲ ਲਾਗੂ ਲਾਗੂ ਹੋਈ ਹੋਵੇਗੀ ਕਿ ਕੋਈ ਐਸਾ ਢੰਗ ਹੋਵੇਗਾ। ਇਹ ਸੁਧਾਰ ਹੋਣਾ ਚਾਹੀਦਾ ਹੈ, ਹਰ ਗੁਰਦੁਆਰੇ ਵਿੱਚ ਹੋਣਾ ਚਾਹੀਦਾ ਹੈ ਕਿ ਸਾਡੇ ਕੋਲੇ ਕੋਈ ਪ੍ਰਚਾਰਕ, ਕੋਈ ਕਥਾਵਾਚਕ, ਰਾਗੀ ਜੱਥਾ ਆਵੇ, ਉਹਦੇ ਨਾਲ ਕੁਝ ਇਸ ਢੰਗ ਦਾ ਕੋਈ ਐਗਰੀਮੈਂਟ ਹੋਵੇ ਜਾਂ ਕੋਈ ਗੱਲ ਹੋਵੇ ਕਿ ਜੇ ਜੇ ਤੁਸੀਂ ਇੰਨੇ ਸਾਲ ਇਮਾਨਦਾਰੀ ਨਾਲ ਕੰਮ ਕਰਦੇ ਹੋ ਤਾਂ ਤੁਹਾਡੇ ਬੱਚਿਆਂ, ਤੁਹਾਡੇ ਘਰ ਪਰਿਵਾਰ, ਤੁਹਾਡਾ ਪਿੱਛੇ ਮਕਾਨ ਬਣਿਆ ਹੈ, ਨਹੀਂ ਬਣਿਆ, ਤੁਹਾਡੇ ਪਿੱਛੇ ਕੀ ਚੱਲ ਰਿਹਾ ਹੈ, ਅਸੀਂ ਉਸ ਚੀਜ਼ ਦਾ ਵੀ ਧਿਆਨ ਰੱਖਾਂਗੇ। ਕਈ ਪਿੰਡਾਂ ਦੀਆਂ ਵੀਡੀਓਜ਼ ਆਉਂਦੀਆਂ ਨੇ ਹੁਣ ਸਾਹਮਣੇ, ਬੜੀ ਖੁਸ਼ੀ ਹੁੰਦੀ ਹੈ ਕਿ ਥੋੜ੍ਹੇ ਥੋੜ੍ਹੇ ਜਾਗ ਰਹੇ ਨੇ ਲੋਕ। ਤਾਂ ਕੋਈ ਨਹੀਂ ਵੇਖਦਾ ਕਿ ਜਿਹੜਾ ਇੱਕ ਸੇਵਾਦਾਰ ਵੀ ਜਿਹਨੂੰ ਦਸ ਸਾਲ ਹੋ ਗਏ, ਪੰਦਰਾਂ ਸਾਲ ਹੋ ਗਏ, ਵੀਹ ਸਾਲ ਹੋ ਗਏ, ਕਈ ਥਾਵਾਂ ਤੇ ਮੈਂ ਵੇਖਿਆ ਹੈ ਕਈਆਂ ਦੀ ਉਮਰ ਲੰਘ ਗਈ ਹੈ ਸੇਵਾਦਾਰੀ ਕਰਦਿਆਂ। ਮੈਂ ਬਹੁਤ ਵੇਖੇ ਨੇ ਐਸੇ, ਕਿਉਂਕਿ ਸਮਾਂ ਹੋ ਗਿਆ ਵਿਚਰਦਿਆਂ, ਸੱਤ ਅੱਠ ਸਾਲ ਹੋ ਗਏ, ਤਾਂ ਥਾਂ ਥਾਂ ਤੇ ਰਹਿਣ ਦਾ ਮੌਕਾ ਮਿਲਿਆ। ਤੇ ਉਹ ਜਿਹਨੇ ਸਾਰੀ ਉਮਰ ਲਾ ਦਿੱਤੀ ਆਪਣੀ ਆਪਣੀ ਸੇਵਾ ਨਿਭਾਉਂਦਿਆਂ। ਕੋਈ ਵੀ ਇਨਸਾਨ ਸੰਪੂਰਨ ਨਹੀਂ ਜੀ ਹੁੰਦਾ, ਅਸੀਂ ਵੀ ਸੰਪੂਰਨ ਨਹੀਂ ਹਾਂ। ਜੇ ਕਹੀਏ ਅਸੀਂ ਪੂਰੇ ਹਾਂ, ਅਸੀਂ ਕਥਾ ਕਰਦੇ ਹਾਂ, ਨਾ ਜੀ ਨਾ, ਕਰੋੜਾਂ ਲੱਖਾਂ ਇੱਕ ਇੱਕ ਗਿਣਨ ਲੱਗ ਜਾਈਏ, ਬੜੀਆਂ ਗਲਤੀਆਂ, ਕਾਪੀ ਭਰ ਜਾਣੀ ਏਦਾਂ, ਬੜੇ ਭਰ ਜਾਣਗੇ ਪੇਜ। ਤਾਂ ਉਹ ਉਹਨਾਂ ਦਾ ਪੱਧਰ ਉੱਪਰ ਨਹੀਂ ਚੁੱਕਿਆ ਜਾਂਦਾ ਕਈ ਵਾਰ। ਤੇ ਮੈਂ ਥੋੜ੍ਹਾ ਜਿਹਾ ਇਸ ਵਿਸ਼ੇ ਨੂੰ ਇਸ ਪਾਸੇ ਲੈ ਜਾਵਾਂ। ਗੁਰੂ ਨਾਨਕ ਗੱਲਾਂ ਨਹੀਂ ਕਰਦੇ ਥਾਂ ਥਾਂ ਜਾ ਕੇ ਕਿ ਭਾਈ ਤੁਹਾਡੇ ਜੀਵਨ 'ਚ ਸੁਧਾਰ ਲਿਆਉਣਾ ਏ, ਤੁਹਾਡਾ ਇਹ ਬਦਲ ਦੇਣਾ ਏ। ਨਹੀਂ ਨਹੀਂ, ਉਹ ਗੱਲਾਂ ਕਰ ਹੀ ਨਹੀਂ ਰਹੇ, ਗੱਲਾਂ ਛੱਡ ਦਈਏ ਨਾ, ਗੱਲ ਕਿਤੇ ਵੀ ਨਹੀਂ ਕੀਤੀ ਉਹਨਾਂ ਨੇ। ਜਿੱਥੇ ਵੀ ਗਏ ਨੇ ਕਰਮ ਕਰਕੇ ਵਿਖਾਏ ਨੇ, ਜਿੱਥੇ ਵੀ ਗਏ ਨੇ ਕੁਝ ਬਦਲਾਵ ਕਰਕੇ ਆਏ ਨੇ, ਕੁਝ ਹੁਕਮ ਲਾਗੂ ਕਰਕੇ ਆਏ ਨੇ। ਅਸੀਂ ਗੱਲਾਂ ਕਰਦੇ ਹਾਂ ਧਾਰਮਿਕ ਪਹਿਰਾਵਿਆਂ ਦੇ ਵਿੱਚ, ਧਾਰਮਿਕ ਜਗ੍ਹਾਵਾਂ ਤੇ ਰਹਿੰਦੇ ਹੋਏ, ਸਮਾਗਮ ਕਰਵਾਉਂਦੇ ਹੋਏ, ਜੋ ਕੁਝ ਹੋ ਰਿਹਾ ਹੈ ਗੱਲਾਂ ਹੋ ਰਹੀਆਂ ਨੇ, ਬਦਲਾਵ ਕੋਈ ਵੀ ਨਹੀਂ। ਮਾਫ ਕਰਿਓ, ਆਪ ਸੂਝਵਾਨ ਬੈਠੇ ਹੋ, ਇਹ ਸਮਾਗਮ ਕਰਵਾਉਣੇ ਜ਼ਰੂਰੀ ਨੇ, ਖਰਚੇ ਹੋਣੇ ਜ਼ਰੂਰੀ ਨੇ, ਪਰ ਮੇਰੀ ਭਾਵਨਾ ਨੂੰ ਸਮਝਿਓ ਜੋ ਕਹਿਣਾ ਚਾਹੁੰਦਾ ਹਾਂ ਭਾਈ। ਇਹ ਗੁਰੂ ਦੀ ਗੋਲਕ, ਗੁਰੂ ਦੀ ਮਾਇਆ ਜਿਹੜੀ ਬਾਬਾ ਕਬੀਰ ਜੀ ਸਾਨੂੰ ਭਾਵਨਾ ਸਮਝਾਉਣਾ ਚਾਹੁੰਦੇ ਨੇ। ਕਬੀਰ ਹੱਜ ਕਾਬੇ ਹਉ ਜਾਏ ਥਾ, ਆਗੇ ਮਿਲਿਆ ਖੁਦਾਏ, ਖੁਦਾ ਮੈਨੂੰ ਮਿਲ ਪਿਆ। ਹੁਣ ਕਹਿ ਲਈਏ ਗੁਰੂ ਨਾਨਕ ਮਿਲ ਪਿਆ, ਆਪਾਂ ਇਸ ਢੰਗ ਨਾਲ ਸਮਝ ਲਈਏ ਥੋੜ੍ਹਾ ਜਿਹਾ। ਤੇ ਜੇ ਗੁਰੂ ਨਾਨਕ ਕਹਿਣ ਪੁੱਤਰ ਇਹ ਕੀ ਕਰ ਰਿਹਾ ਏ, ਗਾਂਹ ਦੀ ਗੱਲ ਛੱਡ ਦਈਏ ਆਪਾਂ, ਇਹ ਕੀ ਕਰ ਰਿਹਾ ਹੈ, ਪ੍ਰਚਾਰ ਕਿਵੇਂ ਚੱਲ ਰਿਹਾ ਹੈ ਤੇਰੇ ਘਰ ਦੇ ਅੰਦਰ, ਕੀ ਸਿਧਾਂਤ ਸੀ ਤੈਨੂੰ ਯਾਦ ਨਹੀਂ? ਗੁਰੂ ਨਾਨਕ ਹੀ ਪੁੱਛਣ ਏਦਾਂ, ਆਪਾਂ ਛੱਡ ਦਈਏ। ਇਹ ਮਾਇਆ ਕਿਵੇਂ ਖਰਚਣੀ ਸੀ, ਕਿਵੇਂ ਸੁਧਾਰ ਕਰਨਾ ਸੀ, ਉਸ ਪੰਗਤ ਉਸ ਕਹਾਣੀ ਨੂੰ ਨਾਲ ਲੈ ਲਈਏ। ਕਈ ਵਾਰ ਨਾ ਆਪਾਂ ਇਹ ਗੱਲ ਕਹਿ ਦਿੰਦੇ ਹਾਂ ਜੀ ਜਦੋਂ ਰੱਬ ਨੇ ਕਰਨਾ ਹੈ, ਜੋ ਕਰਨਾ ਹੈ ਉਦੋਂ ਹੋਣਾ। ਇਹ ਗੱਲ ਬੜੀ ਸੱਚੀ ਹੈ, ਇਹਦੇ ਵਿੱਚ ਕੋਈ ਝੂਠ ਨਹੀਂ। ਪਰ ਕਿਸੇ ਦੀ ਬਾਂਹ ਫੜਨੀ ਪੈਂਦੀ ਏ ਤੇ ਬਾਂਹ ਰੱਬ ਨੇ ਅਲੱਗ ਆ ਕੇ ਨਹੀਂ ਫੜਨੀ, ਰੱਬ ਪ੍ਰਗਟ ਨਹੀਂ ਹੁੰਦਾ। ਉਹ ਆਪਨੇ ਸੁਣੀ ਹੈ ਨਾ ਕਹਾਣੀ ਕਿ ਬੰਦਾ ਖੂਹ ਵਿੱਚ ਡਿੱਗ ਗਿਆ ਤੇ ਕਹਿੰਦਾ ਜਦੋਂ ਰੱਬ ਮੈਨੂੰ ਬਚਾਉਣ ਆਏਗਾ ਮੈਂ ਉਦੋਂ ਹੀ ਬਾਹਰ ਨਿਕਲੂੰਗਾ। ਕਿੰਨੇ ਬਚਾਉਣ ਆਏ, ਹਰ ਕਿਸੇ ਨੂੰ ਕਹੀ ਗਿਆ ਜਦੋਂ ਰੱਬ ਮੈਨੂੰ ਬਚਾਉਣ ਆਊਗਾ ਮੈਂ ਉਦੋਂ ਹੀ ਬਾਹਰ ਨਿਕਲੂੰਗਾ। ਮਰ ਕੇ ਰੱਬ ਕੋਲ ਚੱਲਿਆ ਗਿਆ ਤੇ ਰੱਬ ਨੂੰ ਜਾ ਕੇ ਕਹਿੰਦਾ ਏ, ਰੱਬ ਜੀ ਮੈਂ ਤੁਹਾਨੂੰ ਇੰਨਾ ਪੁਕਾਰਿਆ, ਇੰਨੀ ਆਵਾਜ਼ ਲਗਾਈ, ਤੁਸੀਂ ਮੈਨੂੰ ਬਚਾਉਣ ਕਿਉਂ ਨਹੀਂ ਆਏ? ਰੱਬ ਕਹਿੰਦਾ ਭਲਿਆ ਜਿਹੜੇ ਇੰਨੇ ਬਚਾਉਣ ਆਏ ਸੀ ਉਹ ਮੈਂ ਹੀ ਸੀ। ਜਿਹੜੇ ਇੰਨੇ ਉਹ ਇਨਸਾਨ, ਇੰਨੇ ਬੰਦੇ ਤੇਰੀ ਬਾਂਹ ਫੜ ਕੇ ਤੈਨੂੰ ਕੱਢਣ ਆਏ ਸੀ ਖੂਹ ਦੇ ਵਿੱਚੋਂ, ਉਹ ਸਾਰੇ ਮੈਂ ਹੀ ਸੀ। ਤਾਂ ਇੱਥੇ ਭਾਵਨਾ ਨੂੰ ਸਮਝਿਓ, ਸਮਾਜ ਜਦੋਂ ਵੀ ਬਦਲਦਾ ਏ, ਸਮਾਜ ਦੇ ਵਿੱਚ ਜਦੋਂ ਵੀ ਬਦਲਾਵ ਆਉਂਦਾ ਏ, ਗੱਲਾਂ ਦੇ ਨਾਲ ਨਹੀਂ। ਜੇ ਸਾਨੂੰ ਲੱਗਦਾ ਏ ਸਾਡਾ ਇੰਨੇ ਸਾਲ ਹੋ ਗਏ ਕਿਥੇ ਕਥਾਵਾਚਕ ਨੂੰ ਡਿਊਟੀ ਕਰਦੇ ਹਾਂ, ਸੇਵਾਦਾਰ ਨੂੰ ਡਿਊਟੀ ਕਰਦੇ ਹਾਂ, ਰਾਗੀਆਂ ਨੂੰ ਸੇਵਾ ਕਰਦੇ ਹਾਂ, ਘੱਟੋ ਘੱਟ ਅਸੀਂ ਇਹਨਾਂ ਦੀ ਬਾਂਹ ਫੜ ਕੇ ਇਹਨਾਂ ਨੂੰ ਇੰਨੇ ਕੁ ਸਮਰੱਥ ਕਰ ਦਈਏ, ਇਹਨਾਂ ਨੂੰ ਥਾਂ ਥਾਂ ਤੇ ਭਟਕਣਾ ਨਾ ਪਵੇ, ਇਹ ਆਜ਼ਾਦੀ ਦੇ ਨਾਲ ਖੁੱਲ੍ਹ ਕੇ ਆਪਣਾ ਪ੍ਰਚਾਰ ਕਰ ਸਕਣ, ਬੋਲ ਸਕਣ। ਮੈਂ ਆਪਣੇ ਘਰ ਤੇ ਹੀ ਰੱਖਾਂ ਗੱਲ, ਬਾਹਰ ਜਾਊਂਗਾ ਤਾਂ ਗੱਲ ਫਿਰ ਉਹ ਬਾਹਰ ਹੀ ਚਲੀ ਜਾਣੀ ਹੈ, ਫਿਰ ਨਹੀਂ ਇੱਥੇ ਆਉਣੀ ਮੁੜ ਕੇ ਉਹ। ਆਪਾਂ ਤਾਂ ਇੱਥੇ ਹੀ ਰੱਖ ਲਈਏ। ਤਾਂ ਉਹ ਕਹਿੰਦੇ ਭਲਿਆ ਉਹ ਮੈਂ ਹੀ ਸੀ। ਤਾਂ ਜੀ ਗੁਰੂ ਨਾਨਕ ਬਾਂਹ ਫੜਦੇ ਨੇ ਜਾ ਕੇ, ਉਹ ਗੱਲਾਂ ਨਹੀਂ ਕਰਦੇ, ਸਿਰਫ ਸਾਡੀਆਂ ਗੱਲਾਂ ਰਹਿ ਜਾਂਦੀਆਂ ਨੇ, ਅਸੀਂ ਐਕਸ਼ਨ ਕੋਈ ਵੀ ਨਹੀਂ ਕਰਦੇ, ਬਦਲਾਵ ਕੋਈ ਵੀ ਨਹੀਂ ਕਰਦੇ, ਉਹਦੇ ਨਾਲ ਕੋਈ ਬਦਲਾਵ ਨਹੀਂ ਆਵੇਗਾ। ਫਿਰ ਕਥਾਵਾਚਕ ਰੂਟੀਨ ਦੇ ਵਿੱਚ ਕਥਾ ਕਰ ਰਿਹਾ ਹੈ, ਮੈਂ ਬੈਠ ਕੇ ਸੁਣਿਆ ਗਿਆ, ਮੈਂ ਆਪਣੇ ਤੇ ਹੀ ਰੱਖਾਂ, ਮੈਂ ਕਥਾ ਕੀਤੀ, ਮੈਂ ਹੀ ਸੰਗਤੀ ਰੂਪ ਵਿੱਚ ਬੈਠ ਕੇ ਚੱਲਿਆ ਗਿਆ, ਬਦਲਾਵ ਕਿੱਥੇ ਆਉਣਾ ਹੈ? ਕਿਤੇ ਵੀ ਨਹੀਂ। ਤਾਂ ਗੁਰੂ ਨਾਨਕ ਪੁੱਛਦੇ ਨੇ, ਕਬੀਰ ਹੱਜ ਕਾਬੇ ਹਉ ਜਾਏ ਥਾ, ਅਸੀਂ ਆ ਗਏ ਹਾਂ ਇੱਥੇ ਹੱਜ ਦੇ ਵਿੱਚ। ਤਾਂ ਗੁਰੂ ਨਾਨਕ ਪੁੱਛਦੇ ਨੇ ਭਲਿਆ ਨਹੀਂ, ਤੇਰੇ ਹਲੇ ਕਰਮ ਸਹੀ ਨਹੀਂ ਜਾ ਰਹੇ, ਤੂੰ ਵੇਖ ਥੋੜ੍ਹਾ ਸੁਧਾਰ ਕਰ ਇਹਨਾਂ ਦੇ ਵਿੱਚ, ਹਲੇ ਬਦਲਾਵ ਕਰ ਥੋੜ੍ਹੇ ਜਿਹੇ, ਤਾਂ ਕਿ ਤੂੰ ਜਿਤਨਾ ਸਮਾਂ ਸਾਡੇ ਤੇ ਰੱਖਿਓ ਜੀ ਗੱਲ, ਜਿਤਨਾ ਸਮਾਂ ਸੇਵਾ ਨਿਭਾਵੇਂ ਉਤਨੇ ਸਮੇਂ ਦੇ ਵਿੱਚ ਤੇਰਾ ਇੱਕ ਕਰਮ ਹੀ ਦਿਸ ਜਾਏ ਤੇ ਤੂੰ ਸੇਵਾ ਨਿਭਾਈ ਸੀ ਗੁਰਦੁਆਰੇ, ਉਹ ਭਲਾ ਕਰਮ ਹੋ ਗਿਆ। ਇੱਕ ਕਰਮ ਹੀ ਤੇਰਾ ਸਾਰੇ ਕੰਮ ਨੂੰ ਅੱਗੇ ਲੈ ਜਾਏਗਾ, ਇੱਕ ਕਰਮ, ਪਰ ਉਹ ਦਿਸੇ, ਗੱਲੀਂ ਬਾਤੀਂ ਨਹੀਂ। ਤੈਨੂੰ ਸੇਵਾਦਾਰੀ ਮਿਲੀ ਏ, ਤੈਨੂੰ ਸੇਵਾ ਦਾ ਮੌਕਾ ਮਿਲਿਆ ਏ ਗੁਰੂ ਨਾਨਕ ਦੇ ਘਰ ਦੇ ਅੰਦਰ। ਜਿਹੜੀ ਗੱਲ ਨੂੰ ਬਾਬਾ ਕਬੀਰ ਜੀ ਬੜਾ ਕੁਦਰਤੀ ਸ਼ਲੋਕ ਆ ਜਾਂਦੇ ਨੇ ਉਸ ਤਰ੍ਹਾਂ ਦੇ, ਕਬੀਰ ਹੱਜ ਕਾਬੇ ਹਉ ਜਾਏ ਥਾ, ਹੱਜ ਕਾਬੇ ਦੇ ਵਿੱਚ ਤੈਨੂੰ ਸਮਾਂ ਮਿਲ ਗਿਆ ਏ, ਤਾਂ ਅੱਗੇ ਹੁਣ ਖੁਦਾ ਵੀ ਮਿਲ ਗਿਆ ਏ, ਅੱਗੇ ਮਿਲਿਆ ਖੁਦਾ ਏ। ਸਾਡਾ ਖੁਦਾ ਤੇ ਗੱਲਾਂ ਕਰਦਾ ਏ ਜੀ, ਆਹ ਗੱਲਾਂ ਹੀ ਹੋ ਰਹੀਆਂ ਨੇ ਪਾਤਸ਼ਾਹ ਦੀਆਂ। ਕਹਿੰਦੇ ਸਾਈਂ ਮੁਝ ਸਿਉ ਲਰ ਪਰਿਆ ਤੁਝੇ ਕਿਨ ਫੁਰਮਾਈ ਗਾਏ। ਸਾਈਂ ਨੇ ਖੁਸ਼ ਤੇ ਮੇਰੇ ਤੇ ਕੀ ਹੋਣਾ ਸੀ, ਮੇਰੇ ਨਾਲ ਝਗੜਾ ਕੀਤਾ।
ਬਾਬਾ ਕਬੀਰ ਜੀ ਨੂੰ ਕਹਿੰਦੇ, ਇਹ ਤੂੰ ਕੀ ਕਰ ਰਿਹਾ ਹੈ, ਕਿਹੜੇ ਕਰਮਾਂ ਵਾਲੇ ਪਾਸੇ ਜਾ ਰਿਹਾ ਹੈ? ਇੱਕ ਵੀ ਗੱਲ ਸਿਧਾਂਤਕ ਨਜ਼ਰ ਨਹੀਂ ਆ ਰਹੀ ਤੇਰੇ ਜੀਵਨ ਦੇ ਵਿੱਚ। ਗੱਲੀਂ ਹਉ ਸੁਹਾਗਣ ਭੈਣੇ ਕੰਤ ਨ ਕਬਹੂੰ ਮੈਂ ਮਿਲਿਓ। ਗੱਲਾਂ ਦੇ ਨਾਲ ਸੁਹਾਗਣਾ ਬਣ ਰਹੇ ਹਾਂ, ਗੱਲਾਂ ਦੇ ਨਾਲ ਧਰਮ ਨਿਭਾ ਰਹੇ ਹਾਂ, ਪਰ ਕਦੇ ਵੀ ਕੋਈ ਐਸਾ ਕਰਮ ਨਹੀਂ ਕਰਕੇ ਵਿਖਾਇਆ ਜਿਹਦੇ ਨਾਲ ਦਿਸੇ ਕਿ ਆਹ ਕਰਮ ਕੀਤਾ ਹੈ ਜਿਹਦੇ ਨਾਲ ਬਦਲਾਵ ਆਵੇਗਾ। ਆਪਣੇ ਅੰਦਰ ਝਾਤੀ ਮਾਰਿਓ ਜੀ, ਇਹ ਪੰਕਤੀਆਂ ਨਾ ਆਪਾਂ ਪੜ੍ਹ ਕੇ ਕਈ ਵਾਰ ਕਥਾ ਦੇ ਰੂਪ ਦੇ ਵਿੱਚ ਲੰਘ ਜਾਂਦੇ ਹਾਂ। ਜਿਤਨਾ ਸਮਾਂ ਅੰਦਰ ਭਾਵ ਨਹੀਂ ਬਣੇਗਾ, ਗੁਰੂ ਦੇ ਬਚਨਾਂ ਦੇ ਪ੍ਰਤੀ ਰਿਸਪੈਕਟ ਨਹੀਂ ਬਣੇਗੀ, ਉਹ ਆਦਰ ਨਹੀਂ ਬਣੇਗਾ, ਬਦਲਦਾ ਕੁਝ ਬਦਲਾਵ ਦਾ ਅੰਦਰ ਉਹ ਸੰਸਕਾਰ ਪੈਦਾ ਨਹੀਂ ਹੋਣਗੇ, ਤਾਂ ਉਤਨਾ ਸਮਾਂ ਇਹ ਸਿਰਫ ਵਿਆਖਿਆ ਹੋ ਰਹੀ ਹੈ, ਕਥਾ ਹੋ ਰਹੀ ਹੈ, ਉਹ ਤੋਂ ਵੱਧ ਕੁਝ ਵੀ ਨਹੀਂ, ਇਹ ਤੋਂ ਵੱਧ ਇਹ ਕੁਝ ਵੀ ਨਹੀਂ ਹੈ। ਇਹ ਨਿੱਤ ਰੋਜ਼ਾਨਾ ਦੀ ਇੱਕ ਰੂਟੀਨ ਚੱਲ ਰਹੀ ਹੈ, ਅਦਰਵਾਈਜ਼ ਇਹ ਕੁਝ ਵੀ ਨਹੀਂ, ਗੱਲਾਂ ਨੇ। ਤਾਂ ਗੁਰੂ ਪਾਤਸ਼ਾਹ ਕਹਿੰਦੇ ਬਦਲ, ਸਾਈਂ ਮੁਝ ਸਿਉ ਲੜ ਪਰਿਆ, ਲੜ ਪਿਆ ਜੀ ਸਾਡੇ ਨਾਲ ਉਹ, ਅੱਜ ਅੱਜ ਲੜੇ ਨੇ, ਸਾਨੂੰ ਸਮਝਾ ਰਹੇ ਨੇ ਪਾਤਸ਼ਾਹ ਕਿ ਥੋੜ੍ਹਾ ਜਿਹਾ ਬਦਲਾਵ ਕਰ, ਐਸਾ ਕੁਝ ਕਰ ਦੇ ਜਿਹੜਾ ਲੋਕ ਤੈਨੂੰ ਯਾਦ ਰੱਖਣ। ਹਾਂ ਭਾਈ, ਉਹ ਸਮਾਂ ਆਇਆ ਸੀ ਉਸ ਇਨਸਾਨ ਦੇ ਕੋਲ ਬੜਾ ਸੋਹਣਾ, ਕੁਝ ਬਦਲਾਵ ਹੋ ਗਿਆ ਹੈ। ਤਾਂ ਅਗਲੇ ਸ਼ਲੋਕ ਨੂੰ ਨਾਲ ਲੈ ਲਈਏ ਜੀ। ਵਿਚਾਰ ਇੱਕ ਤਰ੍ਹਾਂ ਦੀ ਹੈ। ਕਬੀਰ ਹੱਜ ਕਾਬੇ ਹੋਏ ਹੋਏ ਗਿਆ, ਕੇਤੀ ਵਾਰ ਕਬੀਰ। ਕਹਿੰਦੇ ਮੈਂ ਫਿਰ ਬੜੇ ਵਾਰ ਗਿਆ, ਇੱਕ ਵਾਰ ਵੀ ਨਹੀਂ। ਸਾਨੂੰ ਕਿੰਨਾ ਸਮਾਂ ਹੋ ਗਿਆ ਜੀ ਆਉਂਦੇ ਆ, ਹਨਾ? ਆਪਾਂ ਆਪਣੇ ਤੇ ਗੱਲ ਸਮਝਣੀ ਹੈ। ਬਾਬਾ ਕਬੀਰ ਜੀ ਵੀ ਇਦਾਂ ਹੀ ਬੜੇ ਵਾਰ ਗਏ। ਕਹਿੰਦੇ ਮੈਂ ਬੜੇ ਵਾਰ ਗਿਆ, ਫਿਰ ਇੱਕ ਵਾਰ ਦੀ ਗੱਲ ਵੀ ਨਹੀਂ, ਮੇਰੀ ਰੋਜ਼ਾਨਾ ਦੀ ਰੂਟੀਨ ਹੈ, ਆਪਾਂ ਵੀ ਰੋਜ਼ਾਨਾ ਹੀ ਆਉਂਦੇ ਆ। ਕਹਿੰਦੇ ਕਬੀਰ ਹੱਜ ਕਾਬੇ ਹੋਏ ਹੋਏ ਗਿਆ, ਕਿੰਨੀ ਵਾਰ ਆਉਂਦਾ ਹੀ ਰਹਿੰਦਾ ਮੈਂ, ਸਾਡਾ ਤੇ ਰਹਿਣਾ ਹੀ ਇੱਥੇ ਹੈ, ਅਸੀਂ ਕਿੱਥੇ ਜਾਣਾ ਹੈ। ਪਰ ਕਹਿੰਦੇ ਵੇਖੋ ਹੋਇਆ ਕਿ ਸਾਈਂ ਮੁਝ ਮੈਂ ਕਿਆ ਖਤਾ ਮੁਖੋਂ ਨਾ ਬੋਲੇ ਪੀਰ। ਇੰਨੇ ਵਾਰ ਮੈਂ ਤੇਰੇ ਕੋਲੇ ਪਾਤਸ਼ਾਹ ਆ ਗਿਆ, ਪਰ ਫਿਰ ਵੀ ਵੇਖ ਤੇਰੇ ਨਾਲ ਰਿਸ਼ਤਾ ਤੇ ਮੇਰਾ ਕਾਇਮ ਹੀ ਨਹੀਂ ਹੋਇਆ। ਸਾਈਂ ਕਹਿੰਦੇ ਤੂੰ ਬੋਲਦਾ ਕਿਉਂ ਨਹੀਂ? ਬੋਲਣ ਦਾ ਭਾਵ ਇੱਥੇ ਉਹੀ ਹੈ ਕਿ ਪਾਤਸ਼ਾਹ ਆਹ ਕੁਰਬਾਨੀਆਂ ਜਿਹੜੇ ਕਰਮ ਧਰਮ ਅਸੀਂ ਨਿਭਾ ਰਹੇ ਹਾਂ, ਇਹਦੇ ਨਾਲ ਪਾਪ ਨਹੀਂ ਕੱਟੇ ਜਾ ਸਕਦੇ, ਇਹਦੇ ਨਾਲ ਸੁਧਾਰ ਨਹੀਂ ਹੋ ਸਕਦਾ। ਭਾਵ ਹੈ ਇਹਦਾ, ਇਹ ਭਾਵ ਬਣੇਗਾ ਕਿ ਪ੍ਰਮਾਤਮਾ ਮੁਖੋਂ ਮੇਰੇ ਨਾਲ ਬੋਲਦਾ ਕਿਉਂ ਨਹੀਂ? ਬੋਲਣ ਦਾ ਅਰਥ ਹੀ ਇਹੋ ਹੀ ਹੈ ਕਿ ਸਾਡੇ ਕਰਮ ਉਹਦੇ ਨਾਲ ਨਹੀਂ ਮਿਲਦੇ, ਸਾਡੇ ਸਿਧਾਂਤ ਉਹਦੇ ਨਾਲ ਨਹੀਂ ਮਿਲਦੇ, ਤਾਂ ਕਰਕੇ ਆਪ ਅੰਦਰ ਝਾਤੀ ਮਾਰਿਓ। ਇਹ ਸਾਨੂੰ ਲੱਗਦਾ ਹੋਵੇਗਾ ਕਿ ਮੈਂ ਧਰਮ ਦੇ ਕਰਮ ਨਿਭਾ ਰਿਹਾ, ਪਰ ਅਸਲ ਰਸ ਨਹੀਂ ਪਤਾ ਹੁੰਦਾ ਕਿਸੇ ਨੂੰ। ਜਿਵੇਂ ਬਾਬਾ ਰਵਿਦਾਸ ਜੀ ਬਖਸ਼ਿਸ਼ ਕਰਦੇ ਨੇ, ਪੜੀਐ ਗੁਣੀਐ ਨਾਮ ਸਭ ਸੁਣੀਐ ਅਨਭਉ ਭਾਉ ਨਾ ਦਰਸੈ। ਪਾਤਸ਼ਾਹ ਮੈਂ ਪੜ੍ਹ ਰਿਹਾ, ਕੇਤੀ ਵਾਰ ਉਹਨੂੰ ਨਾਲ ਲੈ ਲਈਏ, ਬੜੀ ਵਾਰ, ਗੁਣੀਐ ਬੜੀ ਵਾਰ, ਬੜਾ ਗੁਣ ਲਿਆ, ਬੜਾ ਸਮਝ ਲਿਆ ਪਾਤਸ਼ਾਹ, ਪਰ ਅੰਦਰ ਕੋਈ ਹੈ ਹੀ ਨਹੀਂ, ਅੰਦਰ ਕੋਈ ਭਾਵਨਾ ਹੀ ਨਹੀਂ ਹੈ।
ਅੰਦਰ ਕੋਈ ਜੀਵਨ ਦੇ ਅੰਦਰ ਕੋਈ ਅਨੁਭਵ ਮਹਿਸੂਸ ਨਹੀਂ ਹੋਇਆ, ਕਰਮ ਧਰਮ ਵਾਲੀ ਤੇ ਗੱਲ ਹੀ ਮਹਿਸੂਸ ਨਹੀਂ ਹੋਈ। ਬਸ ਸਿਰਫ ਮੈਂ ਪੜ੍ਹ ਰਿਹਾ, ਗੁਣ ਰਿਹਾ, ਮੈਂ ਗੱਲਾਂ ਕਰ ਰਿਹਾ, ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਭਰੀਏ ਸਾਥ, ਵਿਚਾਰ ਸੁਣ ਰਿਹਾ। ਮੈਂ ਕੰਨਾਂ ਨੂੰ ਬਹੁਤ ਵਿਚਾਰ ਸੁਣਾ ਚੁੱਕਿਆ ਹੁਣ ਤੱਕ, ਇੰਨੀ ਕਥਾ ਸੁਣਾ ਚੁੱਕਿਆ ਕਿ ਮੈਂ ਵੀ ਕਥਾ ਕਰ ਸਕਦਾ, ਦੋ ਚਾਰ ਗੱਲਾਂ ਤੇ ਮੈਂ ਵੀ ਕਿਸੇ ਨੂੰ ਸਮਝਾ ਸਕਦਾ, ਤੇ ਸਾਡਾ ਤੇ ਕਰਮ ਹੈ। ਪਰ ਪਾਤਸ਼ਾਹ ਜੀਵਨ ਦੇ ਅੰਦਰ ਦਇਆ ਭਾਵਨਾ ਕੋਈ ਨਹੀਂ, ਬਦਲਾਅ ਵਾਲੀ ਗੱਲ ਕੋਈ ਨਹੀਂ। ਸੋ ਹੱਜ ਕਬੀਰ ਹੱਜ ਕਾਬੈ ਹੋਏ ਹੋਏ ਗਿਆ, ਕੇਤੀ ਵਾਰ ਕਬੀਰ ਸਾਈਂ ਮੁਝ ਮੈਂ ਕਿਆ ਖਤਾ। ਖਤਾ ਦਾ ਅਰਥ ਹੁੰਦਾ ਹੈ ਦੋਸ਼, ਪਾਪ, ਕੁਕਰਮ। ਉਹ ਕੁਕਰਮ ਹੀ ਹੈ ਸਾਡਾ ਕਿ ਅਸੀਂ ਅਸਲ ਨਹੀਂ ਨਿਸ਼ਾਨੇ ਨੂੰ ਸਮਝ ਰਹੇ, ਹੱਜ ਕਾਬੇ ਵਾਲੀ ਭਾਵਨਾ ਨੂੰ ਨਹੀਂ ਸਮਝ ਰਹੇ। ਸਿਰਫ ਗਾਂ ਮੁਰਗੀ ਤੇ ਨਾ ਜੀ ਗੱਲ ਇਹ ਟਿਕਾ ਲਿਓ ਸੁਰਤ ਅੰਦਰ, ਉਹ ਅੰਦਰ ਦੀ ਭਾਵਨਾ ਦੀ ਪਕੜ ਕਰਨ ਦੀ ਜ਼ਰੂਰਤ ਹੈ। ਪਾਤਸ਼ਾਹ ਤੇਰੇ ਨਾਲ ਥੋੜਾ ਕੋਈ ਸੰਬੰਧ ਸੀ, ਮੈਂ ਕਰਮਾਂ ਧਰਮਾਂ ਨੂੰ ਨਿਭਾਉਣ ਜਾ ਰਿਹਾ ਆਪਣਾ ਗੁਰਦੁਆਰੇ ਦੇ ਅੰਦਰ, ਹੱਜ ਕਾਬੇ ਦੇ ਅੰਦਰ। ਭਾਵਨਾ ਦੀ ਤੇ ਗੱਲ ਹੀ ਖਤਮ ਹੋ ਗਈ ਉੱਥੇ, ਨਿਸ਼ਾਨਾ ਤੇ ਥਿੜਕੀ ਗਿਆ ਉੱਥੋਂ, ਨਹੀਂ ਰਹੀ ਉਹ ਭਾਵਨਾ ਅੰਦਰ। ਤਾਂ ਅੱਗੇ ਬਖਸ਼ਿਸ਼ ਕਰਦੇ ਨੇ, ਅਗਲਾ ਸ਼ਲੋਕ ਨਾਲ ਹੈ ਜੀ, ਕਹਿੰਦੇ ਕਬੀਰ ਜੀ ਜੋ ਮਾਰੇ ਜ਼ੋਰ ਕਰ ਕਹਤੇ ਹੈ ਜੋ ਹਲਾਲ। ਕਹਿੰਦੇ ਧੱਕੇ ਦੇ ਨਾਲ, ਜ਼ੁਲਮ ਦੇ ਨਾਲ ਜਿਹੜੇ ਮਾਰ ਦਿੰਦੇ ਨੇ ਜਾਨਵਰਾਂ ਨੂੰ ਤੇ ਨਾਮ ਦੇ ਦਿੰਦੇ ਨੇ ਧਰਮ ਦਾ ਕਿ ਇਹ ਹਲਾਲ ਕੀਤਾ ਹੋਇਆ, ਜ਼ਬਾ ਕੀਤਾ ਹੋਇਆ ਹੈ, ਕਿਤੇ ਕੁਰਬਾਨੀ ਦੇ ਕਾਬਿਲ ਹੋ ਗਿਆ ਹੈ ਇਹ ਜਾਨਵਰ, ਇਹ ਪੰਛੀ, ਇਹ ਪਸ਼ੂ। ਕਹਿੰਦੇ ਜਿਹੜਾ ਧੱਕਾ ਕਰਦੇ ਨੇ ਭਾਈ, ਦਫ਼ਤਰ ਦਈ ਜਬ ਕਾਢ ਕੈ ਕਾਢ ਹੈ ਹੋਏਗਾ ਕੌਣ ਹਵਾਲ। ਕਹਿੰਦੇ ਭਾਈ ਜਦੋਂ ਦਫ਼ਤਰ ਦੇ ਅੰਦਰ ਲੇਖਾ ਮੰਗਾ ਜਾਣਾ ਹੈ, ਜਦੋਂ ਤੇਰਾ ਨਿਬੇੜਾ ਹੋਣਾ ਹੈ, ਤਾਂ ਉਦੋਂ ਤੇਰਾ ਗਵਾਹੀਦਾਰ ਕੌਣ ਬਣੇਗਾ, ਤੇਰੀ ਹਾਮੀ ਕੌਣ ਭਰੇਗਾ। ਪਿਛਲੀ ਪੰਕਤੀ ਤੇ ਆਇਓ, ਜ਼ੋਰ ਕਰਕੇ ਜਦੋਂ ਕੋਈ ਮਨੁੱਖ ਧੱਕਾ ਕਰਕੇ, ਭਾਵੇਂ ਉਹ ਜਾਨਵਰ ਹੈ, ਭਾਵੇਂ ਉਹ ਪੰਛੀ ਹੈ, ਭਾਵੇਂ ਜ਼ੋਰ ਦੇ ਨਾਲ ਹੀ ਆਪਣੇ ਆਪ ਦੀਆਂ ਭਾਵਨਾਵਾਂ, ਅਸਲ ਕਰਮਾਂ ਨੂੰ ਮਨੁੱਖ ਅੰਦਰੋਂ ਮਾਰ ਦਿੰਦਾ ਹੈ, ਝੂਠ ਨੂੰ ਪ੍ਰਫੁੱਲਤ ਕਰਦਾ ਹੈ ਜ਼ੋਰ ਦੇ ਨਾਲ, ਧੱਕੇ ਦੇ ਨਾਲ। ਆਪਣੇ ਆਪ ਦੇ ਅੰਦਰ ਵੀ ਵੇਖਿਓ, ਕਈ ਵਾਰ ਅਸੀਂ ਬਹੁਤ ਚੀਜ਼ਾਂ ਨੂੰ, ਬਹੁਤ ਔਗਣਾਂ ਨੂੰ ਜ਼ੋਰ ਦੇ ਨਾਲ, ਧੱਕੇ ਦੇ ਨਾਲ ਪ੍ਰਫੁੱਲਤ ਕਰਦੇ ਹਾਂ। ਸਿਰਫ ਬਾਹਰੀ ਨਾ ਰੱਖਿਓ ਇਸ ਨੂੰ, ਅੰਦਰ ਵੀ ਜ਼ੋਰ ਹੁੰਦਾ ਏ ਸਾਡਾ। ਨਿਮਰਤਾ ਹਰ ਸਮੇਂ ਸੁਚੇਤ ਕਰਦੀ ਏ ਕਿ ਨਹੀਂ ਕਮੀ ਹੈ ਨਿਮਰਤਾ ਦੀ, ਚੰਗੇ ਕਰਮਾਂ ਦੀ ਕਮੀ ਹੈ, ਪਰ ਅਹੰਕਾਰ ਫੇਰ ਜ਼ੁਲਮ ਕਰਦਾ ਏ ਅੰਦਰੋਂ, ਮੈਂ ਮੇਰੀ ਫਿਰ ਜ਼ੁਲਮ ਕਰਦੀ ਏ ਅੰਦਰੋਂ ਕਿ ਨਹੀਂ ਨਹੀਂ ਇੱਥੇ ਜ਼ਿੰਦਗੀ 'ਚ ਸਵਾਦ ਨਹੀਂ ਆ ਰਿਹਾ, ਨਿਮਰਤਾ 'ਚ ਰਸ ਨਹੀਂ ਨਾ ਆਉਂਦਾ। ਆਪ ਕਦੇ ਕਦੇ ਮਹਿਸੂਸ ਕੀਤਾ ਹੈ ਜੀ, ਨਿਮਰਤਾ 'ਚ ਰਸ ਨਹੀਂ ਆਉਂਦਾ, ਉੱਥੇ ਨਿਮਾਣ ਜੀ ਮਹਿਸੂਸ ਹੁੰਦੀ ਹੈ ਕਿ ਝੁਕ ਗਿਆ, ਇੱਥੇ ਕਾਹਦਾ ਰਸ ਹੈ, ਥੋੜਾ ਜਿਹਾ ਆਕੜ ਕੇ ਜੇ ਵਿਖਾ, ਇੱਥੇ ਰਸ ਹੈ।
ਥੋੜਾ ਜਿਹਾ ਤੂੰ ਅਹੰਕਾਰ ਜਾਂ ਸ਼ੋਅ ਕਰ ਆਪਣਾ, ਚਿਹਰੇ ਤੇ ਥੋੜਾ ਜਿਹਾ ਉਹ ਭਾਵਨਾਵਾਂ ਦਿਸਣੀਆਂ ਚਾਹੀਦੀਆਂ ਨੇ। ਇੱਥੇ ਸਵਾਦ ਹੈ ਥੋੜਾ ਜਿਹਾ, ਇੱਥੇ ਚੰਗਾ ਲੱਗਦਾ ਹੈ, ਉੱਥੇ ਰਸ ਬਣਦਾ ਹੈ। ਕਦੇ ਮਹਿਸੂਸ ਕਰਿਓ ਅੰਦਰ, ਇਹ ਅੰਦਰ ਹੈ ਗੱਲ। ਉੱਥੇ ਫਿਰ ਜਦੋਂ ਸਵਾਦ ਬਣਦਾ ਹੈ ਤਾਂ ਬੰਦਾ ਉਹਨੂੰ ਪ੍ਰਫੁੱਲਤ ਕਰਦਾ ਹੈ, ਫਿਰ ਉੱਥੇ ਜ਼ੋਰ ਪਾਉਂਦਾ ਹੈ, ਨਹੀਂ ਨਹੀਂ ਪੈਣ ਦੋ ਜ਼ੋਰ ਥੋੜਾ ਜਿਹਾ, ਚਾਰ ਬੰਦਿਆਂ ਵਿੱਚ ਵਿਖਾਉਂਦਾ ਹੈ ਕਿ ਹਾਂ ਮੈਂ ਕੁਝ ਹਾਂ, ਐਦਾਂ ਥੋੜਾ। ਤਾਂ ਉਹ ਜ਼ੋਰ ਜ਼ੁਲਮ ਕਹਿੰਦੇ ਜਿਹੜਾ ਤੂੰ ਕਰਦਾ ਏ, ਉਸ ਜ਼ੋਰ ਜ਼ੁਲਮ ਦੇ ਨਾਲ ਕਹਿੰਦੇ ਵਿਕਾਸ ਨਹੀਂ ਹੁੰਦਾ, ਪਾਪ ਨਹੀਂ ਮਿਟ ਸਕਦੇ। ਜਿਹੜੀ ਭਾਵਨਾ ਸੀ ਇਹ ਵਿਚਾਰ ਨੂੰ ਆਪਾਂ ਕੱਲ੍ਹ ਨਾਲ ਰੱਖਾਂਗੇ। ਇਦਾਂ ਕਹਿੰਦੇ ਭਾਈ ਕੁਰਬਾਨੀਆਂ ਦੇਣ ਦੇ ਨਾਲ, ਜ਼ੋਰ ਜ਼ੁਲਮ ਕਰਨ ਦੇ ਨਾਲ ਕਹਿੰਦੇ ਨਹੀਂ ਵਿਕਾਸ ਹੋ ਸਕਦਾ, ਪਾਪ ਨਹੀਂ ਮਿਟ ਸਕਦੇ। ਪਹਿਲੀ ਪੰਕਤੀ ਤੇ ਦੁਬਾਰਾ ਆਇਓ, ਕਬੀਰ ਹਜ ਕਾਬੇ ਹੋਂ ਜਾਏ ਥਾ, ਆਗੇ ਮਿਲਿਆ ਖੁਦਾਏ। ਖੁਦਾ ਸਾਨੂੰ ਮਿਲਿਆ ਏ ਜੀ, ਗੁਰੂ ਪਾਤਸ਼ਾਹ ਰੋਜ਼ਾਨਾ ਮਿਲਦੇ ਨੇ ਸਾਨੂੰ। ਆਪਣੇ ਆਪ ਦੇ ਜੀਵਨ 'ਚ ਬਦਲਾਵ ਲੈ ਲਿਆਈਏ, ਇੱਕ ਅੱਧਾ ਕਰਮ ਹੀ ਗੁਰੂ ਨਾਨਕ ਦੇ ਸਿਧਾਂਤ ਦੇ ਅਨੁਸਾਰ ਕਰ ਜਾਈਏ ਤਾਂ ਕਿ ਗੁਰੂ ਪਾਤਸ਼ਾਹ ਸਾਡੇ ਨਾਲ ਗੁੱਸੇ ਹੀ ਨਾ ਰਹਿ ਜਾਣ, ਸਾਡੇ ਤੇ ਖੁਸ਼ ਹੋਣ ਕਿ ਹਾਂ ਭਾਈ ਸਿਧਾਂਤ ਲਾਗੂ ਹੋ ਰਿਹਾ ਏ, ਤਾਂ ਹੀ ਗੁਰਦੁਆਰੇ। ਇਹਨੂੰ ਆਪਾਂ ਪੰਕਤੀ ਨੂੰ ਆਪਣੇ ਹਿਸਾਬ ਨਾਲ ਕਹਿ ਲਈਏ ਕਿ ਕਬੀਰ ਗੁਰਦੁਆਰੇ ਹੋਂ ਜਾਏ ਥਾ, ਮੈਂ ਉੱਥੇ ਗਿਆ, ਉਹ ਗੁਰੂ ਦਾ ਘਰ ਹੀ ਹੈ, ਅਸੀਂ ਆਏ ਹਾਂ, ਅਸੀਂ ਬੈਠੇ ਹਾਂ। ਤਾਂ ਉਸ ਹੱਜ ਕਾਬੇ ਦੇ ਵਿੱਚ ਜੇ ਸਾਡੇ ਨਾਲ ਗੁਰੂ ਪਾਤਸ਼ਾਹ ਉਸ ਬਿਰਤੀ ਵਿੱਚ ਹੀ ਹੋ ਗਏ ਤਾਂ ਉਹ ਬਿਰਤੀ ਹੈ। ਹੁਣ ਗੁਰੂ ਪਾਤਸ਼ਾਹ ਇਹਨੂੰ ਥੋੜਾ ਮੈਂ ਹੋਰ ਇੱਕ ਬੋਲ ਕੇ ਪੰਕਤੀ ਫਤਿਹ ਬੁਲਾ ਦੇਵਾਂ, ਐਦਾਂ ਨਹੀਂ ਕਿ ਸਾਹਮਣੇ ਬੈਠਾ ਕੋਈ ਬੋਲ ਰਿਹਾ ਏ, ਨਹੀਂ, ਉਹ ਸੱਚ ਬਿਰਤੀ ਅੰਦਰੋਂ ਬੋਲ ਰਹੀ ਹੈ, ਉਹ ਸੱਚ ਅੰਦਰੋਂ ਸੁਚੇਤ ਸਾਹਮਣੇ ਹੋ ਕੇ ਬੈਠ ਕੇ ਦੱਸ ਰਿਹਾ ਏ ਕਿ ਤੂੰ ਕੀ ਕਰ ਰਿਹਾ ਏ। ਉਹ ਬਿਰਤੀ ਨੂੰ ਸਮਝਣ ਦੀ ਲੋੜ ਹੈ, ਉਸ ਸੱਚ ਨੂੰ ਪਕੜ ਦੇ ਵਿੱਚ ਕਰਨ ਦੀ ਲੋੜ ਹੈ, ਤਾਂ ਕੋਈ ਬਦਲਾਵ ਆ ਸਕਦਾ ਏ। ਆਪ ਸਭ ਦਾ ਤਹਿ ਤਹਿ ਦਿਲੋਂ ਧੰਨਵਾਦ। ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ, ਵਿਚਾਰਾਂ ਕਰਦਿਆਂ ਬੇਅੰਤ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ ਜੀ, ਆਪਣਾ ਬੱਚਾ ਜਾਣ ਕੇ ਮੁਆਫ ਕਰਨਾ। ਅੰਤ ਵਿੱਚ ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ।